ਸਾਬਕਾ ਕੈਬਨਿਟ ਮੰਤਰੀ ਕੁਰੀਪ ਸਿੰਘ ਢਾਲੀਵਾਲ ਵੱਲੋਂ ਸਚਕੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਿਆ ਗਿਆ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਤੇ ਧਮਕੀਆਂ ਸਬੰਧਿਤ ਕਿਹਾ ਸਖਤ ਕਾਰਵਾਈ ਹੋਵੇਗੀ ਦਰਬਾਰ ਸਾਹਿਬ ਦੀ ਈਮੇਲ ਤੇ ਆ ਰਹੀਆਂ ਧਮਕੀਆਂ ਨੂੰ ਲੈ ਕੇ ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਬੀਜੇਪੀ ਤੇ ਹੋਰ ਪੁਲਿਸ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਕੀਤੀ ਹੈ ਇਸ ਬਾਰੇ ਮੀਟਿੰਗ ਢਾਲੀਵਾਲ ਨੇ ਕਿਹਾ ਕਿ ਭਗਵੰਤ ਮਾਨ ਵੀ ਇੱਕ ਕੁਰਸੀ ਖਾਨ ਉਹ ਵੀ ਬਹੁਤ ਜਲਦੀ ਇਸ ਜਗ੍ਹਾ ਤੇ ਪਹੁੰਚਣਗੇ ਅਮਿਰਨਾਲ ਸਾਡੇ ਅਸ਼ਮੀ ਹਲਕੇ ਤੋਂ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਜੀ ਇਹ ਸਪੁੱਤ ਸਹਾਦੇ ਮੇਹ ਸਾਹਿਬ ਪਟਿਆ ਸਾਹਿਬ ਜੀ ਅਸੀਂ ਮੱਥਾ ਟੇਕ ਕੇ ਆਏ ਹਾਂ ਇਹ ਸਾਡਾ ਗੁਰਦੁਆਮ ਦਾਸ ਦਾ ਘਰ ਹੈ ਸਿੱਖਾਂ ਦਾ ਮੱਕਾ ਹੈ ਉਦੋਂ ਅਸੀਂ ਅਰਦਾਸ ਕਰਕੇ ਆਏ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਰੱਖੇ ਚੜ੍ਹਦੀ ਕਲਾ ਚ ਰੱਖੇ ਸੰਗਤਾਂ ਉਦਾਂ ਹੀ ਆਉਣ ਜੜੀਆਂ ਕੁਛ ਸ਼ਰਧਾ ਦੀ ਤਤਾਂ ਲੋ ਜੜੀਆਂ ਈਮੇਲਾਂ ਤੇ ਥ੍ਰੈਟ ਵਗੈਰਾ ਭੇਜੀ ਜਾਂਦੀ ਹੈ ਪੰਜਾਬ ਸਰਕਾਰ ਸਰਦਾਰ ਮੁੱਖ ਮੰਤਰੀ ਸਰਦਾਰ ਭਗਤ ਸਿੰਘ ਮਾਨ ਜੀ ਇਸ ਚੀਜ਼ ਤੇ ਪੂਰੇ ਲੱਗੇ ਆ ਪੂਰੇ ਸਕਿਉਰਟੀ ਦੇ ਪ੍ਰਬੰਧ ਕੀਤੇ ਅਸੀਂ ਸਭ ਨੂੰ ਬੇਨਤੀ ਕਰਾਂਗੇ ਕਿ ਗੁਰੂ ਰਾਮਦਾਸ ਦੀ ਧਰਤੀ ਇੱਥੇ ਕੁਛ ਨਹੀਂ ਹੋਣਾ ਸਾਦੇ ਆਓ ਮੱਥਾ ਟੇਕਣ ਮੱਥਾ ਟੇਕ ਕੇ ਆ ਕੇ ਅਰਦਾਸ ਕਰ ਇਸ ਧਾਰਮਿਕ ਸਥਾਨ ਦੀ ਬਾਕੀ ਵੀ ਧਾਰਮਿਕ ਸਥਾਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰ ਸਿੱਖ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰ ਅਸੀਂ ਮਿਲੇ ਵੀ ਆ ਆਪਣੇ ਅਧਿਕਾਰੀਆਂ ਨੂੰ ਐਜਪੀਸੀ ਦੇ ਨੂੰ ਉਹਨਾਂ ਨੂੰ ਵੀ ਇਹ ਕਿਹਾ ਸਰਕਾਰ ਤੇ ਹਾਜ਼ਰ ਹੀ ਆ ਪਰ ਇਸ ਸਤਾਨਵਾ ਤੇ ਜਾਤੀ ਤੌਰ ਤੇ ਵੀ ਸਾਡੀ ਜਿੱਥੇ ਲੋੜ ਪਵੇ ਅਸੀਂ ਉਹਦੇ ਲਈ ਤਿਆਰ ਪਰ ਤਿਆਰ ਹਾਂ ਅਸੀਂ ਕਿ ਇਸ ਨੂੰ ਇੰਦਰ ਅੱਖ ਵੀ ਚੁੱਕ ਨਹੀਂ ਦੇਵਾਂਗੇ ਤੇ ਸਾਡੇ ਇੱਥੇ ਤਾਂ ਜਿਹੜਾ ਕੋਈ ਬੰਦਾ ਦੂਰ ਬੈਠਾ ਨੇੜੇ ਬੈਠਾ ਕੋਈ ਸ਼ੈਤਾਨ ਕੋਈ ਸਾਜ਼ਿਸ਼ ਕਰਤਾ ਕੋਈ ਹੋਰ ਪਿੱਛੇ ਕੋਈ ਪਤਾ ਨਹੀਂ ਕੌਣ ਆ ਅਸੀਂ ਇਹੋ ਜਿਹੇ ਲੋਕਾਂ ਨੂੰ ਬਰਦਾਸ਼ਤ ਨਹੀਂ ਕਰਾਂਗੇ ਤੇ ਅਸੀਂ ਹਾਲ ਸੰਭਵ ਨਹੀਂ 500% ਜਿਹੜਾ ਇੱਥੇ ਪਤਾ ਨਹੀਂ ਲੰਦਾ। ਕਿਹਦੇ ਨੇ ਵਿਰੋਧੀ ਪਾਰਟੀ ਕੋਈ ਉਹਨਾਂ ਦਾ ਕਹਿਣਾ ਕਿ ਮੁੱਖ ਮੰਤਰੀ ਪੰਜਾਬ ਪ੍ਰਾਂਸ ਨੂੰ ਨਾ ਨਹੀਂ ਇੱਥੇ ਇੱਕ ਵਾਰੀ ਆਉਣਾ ਚਾਹੀਦਾ ਸੀ। ਕੋਈ ਨਹੀਂ ਉਹ ਉਹ ਆਉਣਗੇ ਉਹ ਵੀ ਹੁੰਦੇ ਹੀ ਆਗੇ ਵੀ ਹੁੰਦੇ ਆ ਸਭ ਤੋਂ ਜ਼ਿਆਦਾ ਜੋਰੀ ਹੈ ਕਿ ਮਤਲਬ ਜਿਹੜਾ ਸਖਿਆ ਦੇ ਪਬੰਦ ਉਹਨਾਂ ਨੇ 2 ਦਿਨ ਪਹਿਲਾਂ ਸਾਰੇ ਪੁਲਿਸ ਅਧਿਕਾਰੀਆਂ ਦੀ ਮੀਟਿੰਗ ਲਈ ਡੀਜੀਪੀ ਸਾਹਿਬ ਉਹ ਮੀਟਿੰਗ ਦੇ ਵਿੱਚ ਸੀਗੇ ਹੋਮ ਸੈਕਟਰੀ ਸੀਗੇ ਚੀਫ ਸੈਕਟਰੀ ਸੀਗੇ ਉਹਨਾਂ ਨੇ ਸਭ ਸਖਤ ਹਦਾਇਤਾਂ ਕੀਤੀਆਂ। ਕਿ ਇਹ ਕੋਈ ਵੀ ਇਦਾਂ ਦੀ ਅਨਸਕਾਵੀ ਘਟਨਾ ਨਹੀਂ ਹੋਣੀ ਚਾਹੀਦੀ ਉਹਦੀ ਪੂਰੀ ਤੈਅ ਕੀਤੀ ਸੀ ਐਸ.ਐਮ. ਸਾਹਿਬ ਪੂਰੇ ਤਿੰਤਤ ਨੇ ਇਹ ਮਾਮਲੇ ਸਾਡੀ ਸਰਕਾਰ ਤਿੰਤਤ ਕਿ ਸਾਡੇ ਇਸ ਧਾਰਮਿਕ ਸਥਾਨ ਹਲ ਕੋਈ ਬੰਦਾ ਅੱਖ ਚੁੱਕ ਕੇ ਨਾ ਵੇਖੇ ਇਹ ਸਾਡੀ ਮੰਤਰੀ ਉਹ ਗਰੋਦੀ ਜੀ ਜੀ ਆ ਜੀ ਐਡਵਾਂਸਡ ਟੈਕਨੋਲੋਜੀ ਹੋਣ ਦੇ ਕਾਰਨ ਨਹੀਂ ਜਿਹੜਾ ਵਾ ਅਜੇ ਤੱਕ ਉੱਥੋਂ ਤੱਕ ਨਹੀਂ ਪਹੁੰਚਿਆ ਗਿਆ ਕੀ ਕਾਰਨ ਨਹੀਂ ਨਹੀਂ ਪਹੁੰਚਿਆ ਗਿਆ ਕਿਉਂ ਨਹੀਂ ਪਹੁੰਚਿਆ ਗਿਆ ਉਹ ਤਾਂ ਬਹੁਤ ਕੁਝ ਕਹਿੰਦੇ ਆ ਉਹ ਤਾਂ ਪਦਦੀ ਪਾਰਟੀਆਂ ਦੇ ਲੋਕਾਂ ਦੀ ਆਪਣੀ ਡਿਊਟੀ ਆ ਕਿ ਉਹਨਾਂ ਦੇ ਹੱਦੀਂ ਤੇ ਵਿਰੋਧ ਕਰਦਾ ਕਿ ਅਸੀਂ ਪਹੁੰਚੇ ਹਾਂ ਦਿੱਲੀ ਤੱਕ ਪਹੁੰਚ ਗਏ ਆ ਇੱਕ ਇੰਜੀਨੀਅਰ ਜਿਹੜਾ ਤੁਸੀਂ ਪੜਿਆ ਇਹ ਕੱਲ ਖਵਾਲਾਂ ਦੇ ਵਿੱਚ ਸਾਡੀ ਪੁਲਿਸ ਨੇ ਜਿਹੜਾ ਫੜਿਆ ਅੱਗੇ ਵੀ ਜਾਂਚ ਕਰ ਰਹੇ ਆ ਤੌਰ ਤੱਕ ਵੀ ਇਹ ਕਿੱਥੋਂ ਆਦਿਆਂ ਕੌਣ ਕਰਦਾ ਇਹਦੇ ਪਿੱਛੇ ਕੌਣ ਹੈ ਇਹ ਚੀਜ਼ਾਂ ਜਿਹੜੀਆਂ ਜਾਂਚ ਦਾ ਵਿਸ਼ਾ ਦੇ ਤੋ ਕਾ ਰਹੇ ਆ ਉਹਦੇ ਇਹਦੇ ਚੰਗੇ ਰਿਜ਼ਲਟ ਨਿਕਲਦੇ ਨੇ ਸਕਿਉਰਟੀ ਪੱਖੋਂ ਵੀ ਹੱਦ ਪੱਖੋਂ ਸਕਿਉਰਟੀ ਜਿਹੜੀ ਇੱਥੇ ਕੀਤੀ ਹੈ ਅੱਜ ਪਾਬਲੇ ਕਹਿੰਦੇ ਕਿ ਕੇਂਦਰੀ ਗ੍ਰਹਿ ਮੰਤਰੀ ਨਾਲ ਗੱਲ ਕਰਨੀ ਚਾਹੀਦੀ ਹੈ ਲੇਕਿਨ ਕੋਈ ਕਰਦੀ ਰਹੀ ਸਰਕਾਰ ਕੇਂਦਰੀ ਗ੍ਰਹਿ ਮੰਤਰੀ ਤੱਕ ਪਹੁੰਚੇ ਸਰ ਕੋਈ ਗੱਲ ਨਹੀਂ ਜੇ ਲੋੜ ਹੋਊ ਤਾਂ ਮੁਖੰਦੀ ਸਾਹਿਬ ਅੱਗੇ ਵੀ ਕਰਦੇ ਹੁਣ ਵੀ ਕਰਨਗੇ ਕੋਈ ਏਦਾਂ ਦੀ ਕੋਈ ਗੱਲ ਸਭ ਦੇ ਕੰਪੀਟ ਨਹੀਂ ਕਰਦਾ ਇਹ ਕਿੰਨੀ ਸਿਆਸਤ ਨਹੀਂ ਹੁੰਦੀ ਨਹੀਂ ਨਹੀਂ ਕੋਈ ਸਿਆਸਤ ਨਹੀਂ ਕਰਨੀ ਚਾਹੀਦੀ ਆ ਇੱਥੇ ਆਉਣਾ ਚਾਹੀਦਾ ਚੜ੍ਹਦੀ ਕਲਾ ਦੀ ਅਰਦਾਸ ਕਰਨੀ ਬਸ ਹੋਰ ਕੋਈ ਸਿਆਸਤ ਨਹੀਂ ਕਰਨੀ ਤੇ ਮੂਲ ਗੱਲ ਮੰਨ ਲੀਓ ਸਿੱਖੋਂ ਦੇ ਚੱਕੀ ਉਹ ਕੋਈ ਗੱਲ ਉਹ ਤਾਂ ਪਾਰਟੀ ਦਾ ਮਸਲਾ ਹੈ